ਕੌਡੀ, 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 ਕੌਡੀ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਜੋ ਚੱਲ ਰਿਹਾ ਕਬੱਡੀ ਵਿੱਚ ਸਭ ਦੇਖ ਹੀ ਰਿਹਾ। ਜੋ ਮਾੜਾ ਹੋ ਰਿਹਾ ਭਰਾਓ, ਬੰਦਾ ਆ ਕੇ ਸਾਡੀ ਕਬੱਡੀ ਨੂੰ ਬਦਨਾਮ ਕਰਨ ਲੱਗ ਪਿਆ। ਸਾਡੇ ਤੇ ਤਾਂ ਟੈਗ ਲਾਉਣ ਲੱਗ ਪਿਆ, ਸਾਡੀ ਮਾਂ ਖੇਡ ਨੂੰ ਰੋਲਣ ਲੱਗ ਪਿਆ। ਇੱਕ ਪਲੇਅਰ ਹੋਣ ਦੇ ਨਾਤੇ ਮੈਂ ਨਹੀਂ ਦੇਖ ਸਕਦਾ ਕਿ ਕਬੱਡੀ ਨੂੰ ਕੋਈ ਐਵੇਂ ਬੋਲੇ। ਕਬੱਡੀ ਵਾਲਿਓ ਯਾਰ, ਇਕੱਠੇ ਹੋਈਏ ਸਾਰੇ, ਜੋ ਆਪਦਾ ਰੌਲਾ ਬਾਅਦ ਵਿੱਚ ਦੇਖ ਲਵਾਂਗੇ। ਅੱਜ ਸਾਡੀ ਕਬੱਡੀ ਨੂੰ ਸਾਡੀ ਬਹੁਤ ਲੋੜ ਹੈ। ਕਬੱਡੀ ਨੇ ਸਾਨੂੰ ਕੀ ਕੁਝ ਨਹੀਂ ਦਿੱਤਾ। ਕਬੱਡੀ ਦੇ ਸਿਰ ਆਪਣੇ ਘਰ ਚੱਲਦੇ ਯਾਰ, ਕਬੱਡੀ ਆਪਣੀ ਇੱਜ਼ਤ ਹੈ। ਅੱਜ ਇਹ ਉੱਠ ਕੇ ਸਾਡੀ ਇੱਜ਼ਤ ਨੂੰ ਹੱਥ ਪਾ ਰਿਹਾ ਹੈ ਤਾਂ ਆਪਾਂ ਹਲੇ ਵੀ ਆਪਸ ਵਿੱਚ ਲੜ ਰਹੇ ਹਾਂ। ਆਪਸ ਵਿੱਚ ਛੱਡੋ, ਇਹਨਾਂ ਦੇ ਖਿਲਾਫ ਹੋਈਏ ਯਾਰ, ਨਹੀਂ ਇਹਨੇ ਆਪਣੇ ਪੱਲੇ ਕੁਝ ਨਹੀਂ ਛੱਡਣਾ ਯਾਰ। ਮੇਰੀ ਗੱਲ ਯਾਦ ਰੱਖਿਓ, ਕਬੱਡੀ ਵਾਲਿਆਂ ਨੂੰ ਕੁੜੀ ਨਹੀਂ ਦੇਣੀ। ਆਉਣ ਵਾਲੇ ਟਾਈਮ ਵਿੱਚ ਜੇ ਸਾਡੇ ਤੇ ਪੱਕਾ ਟੈਗ ਲੱਗ ਗਿਆ ਤਾਂ ਆਪਾਂ ਨੂੰ ਚਿੱਟੇ ਨਾਲੋਂ ਜ਼ਿਆਦਾ ਬਦਨਾਮ ਕੀਤਾ ਜਾ ਰਿਹਾ ਹੈ। ਇਕੱਠੇ ਹੋਈਏ ਯਾਰ, ਸਭ ਨੂੰ ਰਿਕਵੈਸਟ ਹੈ, ਕੱਲ੍ਹ ਨੂੰ ਗੋਲੇਵਾਲ ਟੂਰਨਾਮੈਂਟ ਤੇ ਸਾਰੇ ਪਲੇਅਰ ਇਕੱਠੇ ਹੋਈਏ ਤਾਂ ਆਪਦਾ ਸਟੈਂਡ ਲਈਏ ਇਸ ਚੀਜ਼ ਦੇ ਖਿਲਾਫ, ਨਹੀਂ ਤਾਂ ਐਵੇਂ ਕੋਈ ਸਾਡੇ ਖਿਲਾਫ ਉੱਠ ਪਵੇਗਾ ਯਾਰ। ਸਾਡੇ ਲੈਜੈਂਡ ਪਲੇਅਰਾਂ ਨੂੰ ਨਹੀਂ ਛੱਡ ਰਿਹਾ, ਉਹਨਾਂ ਨੂੰ ਬਦਨਾਮ ਕਰ ਰਿਹਾ ਹੈ। ਆਪਣੀ ਅਣਖ ਕਿੱਥੇ ਗਈ? ਗਰਾਊਂਡ ਵਿੱਚ ਤਾਂ ਆਪਾਂ ਪੁਆਇੰਟ ਪਿੱਛੇ ਲੜ ਪੈਂਦੇ ਹਾਂ। ਅੱਜ ਸਾਡੀ ਇੱਜ਼ਤ ਨੂੰ ਕੋਈ ਸਿੱਧਾ ਹੱਥ ਪਾਈ ਜਾਂਦਾ ਹੈ, ਆਪਾਂ ਚੁੱਪ। ਕੱਲ੍ਹ ਸਾਰੇ ਪਲੇਅਰਾਂ ਨੂੰ ਰਿਕਵੈਸਟ ਹੈ, ਆਵੋ, ਜਿਨ੍ਹਾਂ ਨੇ ਨਹੀਂ ਵੀ ਖੇਡਣਾ ਉਹ ਵੀ ਪਲੇਅਰ ਆਉਣ। ਜੋ ਵੀ ਕਬੱਡੀ ਦਾ ਦਿੱਤਾ ਇੱਕ ਵੀ ਰੁਪਈਆ ਖਾਂਦਾ, ਭਾਵੇਂ ਪਲੇਅਰ, ਕਮੈਂਟੇਟਰ, ਰੈਫਰੀ, ਜੱਲ ਵਾਲਾ ਜਾਂ ਪੁਆਇੰਟ ਲਿਖਣ ਵਾਲਾ, ਪੇਜ ਵਾਲਾ ਯਾਰ, ਜੋ ਵੀ ਕਬੱਡੀ ਦਾ ਖਾਂਦਾ ਹੈ, ਸਾਰੇ ਕੱਲ੍ਹ ਇਕੱਠੇ ਹੋਈਏ, ਨਹੀਂ ਟਾਈਮ ਹੱਥੋਂ ਲੰਘ ਜਾਣਾ ਆਪਣਾ ਤੇ ਆਪਣੇ ਤੇ ਪੱਕਾ ਟੈਗ ਲੱਗ ਜਾਣਾ। Stand for kabaddi, respect together. ਸਾਰਿਆਂ ਨੂੰ ਰਿਕਵੈਸਟ ਹੈ ਯਾਰ, ਆਜੋ, ਨਹੀਂ ਸਭ ਕੁਝ ਚਲਾ ਜਾਣਾ ਹੱਥੋਂ। ਜੋ ਹਿੱਕ ਠੋਕ ਕੇ ਘੁੰਮਦਾ, ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ, ਅਗਲਾ ਪੱਕਾ ਟੈਗ ਲਾਈ ਜਾਂਦਾ। ਇਸ ਲਈ ਕੱਲ੍ਹ ਆਵੋ ਸਾਰੇ, ਗੁਰਵਿੰਦਰ ਘਾਂਗਾ ਵੀ ਆਵੇਗਾ ਤੇ ਇਹਨਾਂ ਖਿਲਾਫ ਬੋਲੇਗਾ ਵੀ ਉੱਥੇ ਖੜ੍ਹ ਕੇ ਗਰਾਊਂਡ ਵਿੱਚ। ਦੇਖਦਾ ਹੁਣ ਕੌਣ ਕੌਣ ਸਾਥ ਦਿੰਦਾ। ਦੇਖਣਾ ਕੱਲ੍ਹ ਨੂੰ ਭਲਵਾਨੋ ਕੌਣ ਕਬੱਡੀ ਲਈ ਖੜ੍ਹਦਾ। For respect kabaddi.